ਜਿਨ ਜਿਨ੍ਹਾਂ ਦੇ ਬੱਚਾ ਹੈ ਨਹੀਂ ਨਾ, ਮਤਲਬ ਬੱਚੇ ਹੋਏ ਨਹੀਂ, ਉਹਨਾਂ ਵਾਸਤੇ ਵੀ ਆਪਾਂ ਇੱਕ ਸਪੈਸ਼ਲ ਤਿਆਰ ਕਰਦੇ ਹਾਂ ਜੀ ਜੜੀਆਂ ਬੂਟੀਆਂ ਤੋਂ। ਉਹ ਵੀ ਤੁਸੀਂ ਸਾਡੇ ਨਾਲ ਸੰਪਰਕ ਕਰ ਸਕਦੇ ਹੋ, ਸਾਡੇ ਤੋਂ ਤੁਸੀਂ ਬਣਵਾ ਸਕਦੇ ਹੋ। ਠੀਕ ਹੈ ਜੀ। ਅਗਰ ਕਿਸੇ ਨੂੰ ਸ਼ੂਗਰ ਹੈ, ਉਹ ਵੀ ਸਾਡੇ। ਅੱਜ ਜਿਹੜੀ ਆਪਾਂ panjeeri ਤਿਆਰ ਕਰਨ ਲੱਗੇ ਜੀ, ਇਹ ਆਪਣੀਆਂ ਬੱਚੀਆਂ ਦੇ ਉਹਨਾਂ ਦੀ ਡਿਲੀਵਰੀ ਹੋਈ ਆ, ਉਹਨਾਂ ਵਾਸਤੇ ਤਿਆਰ ਕਰਦੇ ਆ ਸਪੈਸ਼ਲ। ਜਿਹੜੀ ਅੱਜ ਅਸੀਂ ਮੈਂ ਤੇ ਬਬਲੂ ਲੱਗੀਆਂ ਨਾ, ਅੱਜ ਮੈਂ ਤੇ ਬਬਲੂ ਲੱਗੀ ਆ panjeeri ਤਿਆਰ ਕਰਨ। ਉਹਨਾਂ ਦੇ ਮਤਲਬ ਕਿ ਬੱਚੀਆਂ ਕੋਲੇ ਇੱਕ ਕੋਲੇ ਬੇਟੀ ਹੋਈ ਹੈ, ਇੱਕ ਕੋਲੇ ਬੇਟਾ ਹੋਇਆ, ਦੋ ਘਰਾਂ ਦੇ ਜਾਣੀਆਂ ਜੀ ਇਹ। ਠੀਕ ਹੈ ਜੀ। ਤੇ ਅੱਜ ਬਣਨਗੇ ਤਿੰਨ ਕੜਾਹੇ। ਇੱਕ ਬਣੂਗੀ ਸ਼ੂਗਰ ਵਾਲਿਆਂ ਵਾਸਤੇ ਸਪੈਸ਼ਲ panjeeri, ਇੱਕ ਬਣੂਗੀ ਜੋੜਾਂ ਦੇ ਦਰਦਾਂ ਵਾਸਤੇ ਤੇ ਆਪਣੇ ਕਮਜ਼ੋਰੀ ਵਾਸਤੇ। ਤੇ ਅੱਜ ਜਿਹੜੀ panjeeri ਤਿਆਰ ਹੋ ਰਹੀ ਹੈ ਜੀ, ਇਹ ਬੱਚੀਆਂ ਵਾਸਤੇ ਹੈ। ਤੇ ਆਪਾਂ panjeeri ਉਹ ਵੀ ਤਿਆਰ ਕਰਦੇ ਆ ਜਿਨ੍ਹਾਂ ਦੇ ਪਰਮਾਤਮਾ ਨੇ ਹਜੇ ਤੱਕ ਝੋਲੀ ਨਹੀਂ ਭਰੀ, ਸੁਣਿਆ ਨਹੀਂ ਹੈਗਾ, ਉਹ ਵੀ panjeeri ਆਪਾਂ ਤਿਆਰ ਕਰਦੇ ਆ, ਜਿਹੜੀ ਕਿ ਮਤਲਬ ਕਿ ਆਪਣੀ ਜਾਂਦੀ ਹੈ ਬਾਹਰਲੀਆਂ ਕੰਟਰੀਆਂ 'ਚ ਵੀ ਆਪਾਂ ਭੇਜਦੇ ਹਾਂ ਤੇ ਇੱਥੇ ਵੀ ਮਾਲਕ ਬਹੁਤ ਸੋਹਣੀ ਸੁਣਦਾ ਜੀ, ਪਰਮਾਤਮਾ ਉਹਨਾਂ ਨੂੰ ਤੰਦਰੁਸਤੀ ਦੇਵੇ, ਬੱਚੀਆਂ ਦੀਆਂ ਝੋਲੀਆਂ ਭਰੇ, ਹਨਾ। ਤੇ ਹੁਣ ਆਪਾਂ ਤਿਆਰ ਕਰਦੇ ਲੈ ਕਾਕੂ ਬਬਲੂ ਪਾ ਵੇਸਣ ਚੱਕ ਕੇ। ਇਹ ਹੁੰਦੀ ਹੈ ਜੀ ਜਾਪੇ ਵਾਲੀਆਂ ਵਾਸਤੇ, ਕਿਉਂਕਿ ਉਹਨਾਂ ਨੇ ਸਾਨੂੰ ਕਹਿ ਕੇ ਪਵਾਇਆ ਹੈਗਾ, ਕਹਿੰਦੇ ਜੀ ਬੇਸਣ ਵੱਧ ਪਾਇਓ ਸਾਡੀ panjeeri ਦੇ ਵਿੱਚ। ਜਿਵੇਂ ਬਣਾਵਾਂਗੇ ਤੁਹਾਡੇ ਨਾਲ ਸਾਂਝੀ ਕਰਾਂਗੇ। ਦਵਾਈਆਂ, ਜੜੀਆਂ ਬੂਟੀਆਂ, dry froot, ਬੇਸਣ, ਸਾਰਾ ਕੁਝ ਤਿਆਰ ਹੁੰਦਾ ਹੈ। ਹੁਣ ਬਬਲੂ ਤੂੰ ਕੋਈ ਵਿਚਾਰ ਦੇਣਾ ਚਾਹੁੰਦੀ ਆਪਦੇ? ਭਾਈ ਮੇਰੀਆਂ ਕੁੜੀਆਂ ਬਹੁਤ ਸਕਦੀਆਂ ਨੇ, ਬਹੁਤ ਜ਼ਿਆਦਾ ਸਕਦੀਆਂ। ਬਬਲੂ ਤਾਂ ਮੇਰੀ ਬਾਹਲਾ ਸਕਦੀ। ਲੈ ਫੇਰ ਹੁਣ ਕੜਛੀ ਯੋਗਦਾਨ ਤਾਂ ਤੂੰ ਦੇਤਾ, ਹੁਣ ਕੜਛਾ ਆਪਦਾ ਉਹ ਕੀ ਕਹਿੰਦੇ ਹੁੰਦੇ ਆ, ਖੁਰਚਣਾ ਖੁਰਚਣਾ ਫੇਰ ਮੈਂ ਤੈਨੂੰ ਦੱਸੂਗੀ ਉਵੇਂ ਮੈਂ ਬਣਾ, ਤੈਨੂੰ ਅਸੀਂ ਤਿਆਰੀ ਕਰ ਦੂੰਗੀ, ਫਿਰ ਤੂੰ ਐ ਬਣਾਇਆ ਕਰੀ ਚੰਗਾ। ਤੇਰੀ ਨੂੰਹ ਆਊਗੀ, ਫਿਰ ਤੇਰੀ ਨੂੰਹ ਵਾਸਤੇ ਐ ਰਲਾਈ ਤੂੰ। ਉਧਰ ਕਾਕੂ ਭੈਣ ਜੀ ਦੀ ਨੂੰਹ ਆਊਗੀ, ਉਹ ਕਹਿੰਦੀ ਮੈਂ ਤਾਂ ਮੁੱਲ ਦਾ ਲੈ ਕੇ ਖਵਾ ਦੂੰ। ਉਹ ਕਹਿੰਦੀ ਮੈਂ ਤਾਂ ਨਾਨੀ ਦਾ ਉਹਦੀ ਨਾਨੀ ਸੱਸ ਬਣਾ ਦੂੰਗੀ ਭਾਈ ਮੇਰੀ ਨੂੰਹ ਵਾਸਤੇ ਤਾਂ, ਹਨਾ। ਹੁਣ ਬਬਲੂ ਬਣਾਉਣਾ ਸਿੱਖੀ ਜਾਂਦੀ ਹੈ, ਫਿਰ ਆਪਦੀ ਨੂੰਹ ਨੂੰ ਰਲਾ ਕੇ ਦੇਊਗੀ ਜਿੱਦੇ ਨੂੰਹ ਕੋਲੇ ਰੱਬ ਨੇ ਸੋਹਣੀ ਸੁਣੀ ਹੈ ਨਾ, ਜਦੋਂ ਬਬਲੂ ਦੇ ਪੋਤਾ ਹੋਇਆ ਨਾ ਬਬਲੂ, ਫਿਰ ਸਾਨੂੰ ਤੂੰ ਨਹੀਂ ਮੰਮੀ ਤੁਸੀਂ ਨਹੀਂ ਰਲਾਉਣੀ, ਮੈਂ ਰਲਾਉਂਗੀ, ਮੈਨੂੰ ਪਤਾ ਮੈਂ ਕਿਵੇਂ ਬਣਾਉਣੀ ਹੈ। ਫਿਰ ਇਹ ਐਂ ਕਰੂਗੀ, ਕਿਤੇ ਉਹ ਨਾ ਹੋਵੇ ਨੂੰਹ ਚਾਕਲੇਟ ਖਾਣ ਵਾਲੀ ਹੋਵੇ ਤੇ ਬਬਲੂ ਸੁਪਨੇ ਲਈ ਜਾਵੇ ਪੰਜੀਰੀਆਂ ਦੇ, ਹਨਾ ਐ ਬਬਲੂ, ਕਿਤੇ ਹਨਾ ਕਿਤੇ ਨੂੰਹ ਚਾਕਲੇਟ ਖਾਣੀ ਵਾਲੀ ਹੋਵੇ ਵੀ ਮੈਂ ਤਾਂ ਚਾਕਲੇਟ ਖਾਊਂਗੀ ਮੰਮਾ ਜੀ ਇੰਨੀ ਕੁ ਚੌਥਾ ਹਿੱਸਾ ਮੈਂ ਥੋੜੀ ਜੀ। ਕਿਤੇ ਅੱਜ ਕੱਲ੍ਹ ਤਾਂ ਤੈਨੂੰ ਪਤਾ ਭਾਈ ਹੁੰਦੀਆਂ ਨੇ ਹਨਾ, ਤੇ ਪੂਰੇ ਸੂਟ ਤਾਂ ਮੈਂ ਪਾਏ ਦੇਂਦੀ ਨਹੀਂ, ਕਿਤੇ ਉਹ ਹੀ ਨਾ ਲੈ ਆਉਣ, ਕਿਤੇ ਲਿਆ ਕੇ ਬਾਹਰ ਚ ਖੜਿਆ ਕਰ ਦੇਣ, ਕਹਿਣਗੇ ਬਾਹਰ ਦਿਓ ਬਾਣੀ, ਤੇ ਕਿਤੇ ਬਹੂ ਦੇ ਨਿੱਕਰ ਪਾਈ ਵੀ ਹੋਵੇ ਇੱਥੋਂ ਤੱਕ, ਤੇ ਉਹ ਕੀ ਕਹਿੰਦੇ ਹੁੰਦੇ ਨੇ, ਕੀ ਕਹਿੰਦੇ ਹੁੰਦੇ ਬਬਲੂ, ਟੌਪ ਕਿ ਕੀ ਕਹਿੰਦੇ ਹੁੰਦੇ ਆ, ਟੌਪ ਪਾਇਆ ਹੋਵੇ।
ਅਸੀਂ ਇੱਥੇ ਮੈਂ ਗੜਬੀ ਭਰੀ ਖੜਾ ਹੋਵਾਂ ਪਾਣੀ ਦੀ ਤੇ ਪਿੱਪਲ ਦੇ ਪੱਤੇ ਲੈ ਕੇ ਵੀ ਕਿਹੜਾ ਮਾਰ ਮਾਰ ਕੇ ਪੀਊਂਗੀ, ਤੇ ਉਹ ਗਾਂ ਨਿੱਕਰ ਟੌਪ 'ਚ ਹੀ ਆ ਜੇ। ਚਲੋ ਦੇਖੋ ਭਾਈ, ਸਮੇਂ ਸਮੇਂ ਦੀ ਗੱਲ ਆ ਹਨਾ, ਕੀ ਪਤਾ ਕਿਹੋ ਜਿਹਾ ਕੁਝ ਹੋਊਗਾ, ਜਿਹੋ ਜਿਹਾ ਹੋਊਗਾ ਵਧੀਆ ਹੀ ਹੋਵੇ। ਕਿਤੇ ਭਾਈ ਅਰਮਾਨ ਦਾ ਨਾਨਾ ਲਲਕਰੇ ਮਾਰਨ ਨੂੰ ਖੜਾ ਹੋਵੇ ਵੀ ਮੈਂ ਹੁਣ ਪਾ ਕੇ ਕਿਹੜਾ ਖੋਸੇ ਤੇ ਚਾਦਰਾ ਬੰਨ ਕੇ ਤੇ ਕਿਤੇ ਪੱਗ ਪੁੱਗ ਬੰਨ ਕੇ ਛੱਡ ਕੇ ਕਿਤੇ ਤੁਰਲਾ ਤਰਲਾ ਤੇ ਮੈਂ ਲਲਕਰੇ ਮਾਰੂੰਗਾ, ਤੇ ਗਾਂ ਉਹਦੇ ਹੀ ਪਤਾ ਲੱਗੇ ਜਦੋਂ ਮੁੰਡਾ ਵਿਆਹ ਕੇ ਤੇ ਘਰੇ ਲੈ ਆਵੇ ਤੇ ਕਹੇ ਦੇ ਲੈ ਮੰਮੀ ਆ ਗਈ, ਹੁਣ ਇਹਨੂੰ ਕਿਹੜੇ ਕਮਰੇ 'ਚ ਪਾਵਾਂ। ਕਿਤੇ ਸਾਡੇ ਲਲਕਰੇ ਵਿੱਚ ਹੀ ਰਹਿ ਜਾਣ। ਅੱਗੇ ਰਿਵਾਜ ਹੁੰਦਾ ਸੀ ਲਲਕਰੇ ਮਾਰਨ ਦਾ ਹਨਾ, ਅੱਗੇ ਤਾਂ ਪਿੰਡ 'ਚ ਜੇ ਕੋਈ ਪ੍ਰਾਹੁਣਾ ਵੜਦਾ ਪਤਾ ਲੱਗ ਜਾਂਦਾ ਫਲਾਣੇ ਦਾ ਪ੍ਰਾਹੁਣਾ ਆਇਆ, ਲਲਕਰੇ ਵੱਜੀ ਜਾਂਦੇ ਆ। ਹੁਣ ਤਾਂ ਭਾਈ ਉਹ ਰਿਵਾਜ ਚੱਕੇ ਗਏ। ਚਲੋ ਕੋਈ ਨਹੀਂ, ਦੇਖਾਂਗੇ ਜਿਹੜਾ ਸਮਾਂ ਆਊਗਾ। ਹੁਣ panjeeri ਬਣਾਈਏ ਆਪਾਂ। ਹੈ ਨੀ ਬਬਲੂ ਦੇ ਅੱਜ ਭੈਣ ਜੀ ਕਿੱਧਰ ਨੂੰ ਗਏ ਅੱਜ? ਮੇਰਾ ਕੁੜਮ ਤੇ ਕੁੜਮਣੀ ਦੀਦੀ ਕੋਲੇ। ਅੱਛਾ, ਕੁੜੀਆਂ ਨੂੰ ਮਿਲਣ ਗਏ ਆ। ਭੈਣੇ ਉਹ ਤਾਂ ਬੜੇ ਸ਼ੈਲਿਆ ਫੈਲਿਆ ਤੇ ਰਹਿੰਦੇ, ਮੈਂ ਕਹਿੰਦੀ ਨਜ਼ਾਰੇ ਹੀ ਉਹਨਾਂ ਦੇ ਤੇਰੇ ਸੱਸ ਤੇ ਸਹੁਰੇ ਦੇ। ਮੈਨੂੰ ਤਾਂ ਨਾ ਨਿਕਲਣਾ ਮਿਲੇ ਤੇ ਨਾ ਅਸੀਂ ਕਿਤੇ ਘੁੰਮ ਕੇ ਆਈਏ।
ਕਿਹਾ ਤਾਂ ਹੈ ਤੁਹਾਨੂੰ, ਮੇਰੇ ਕੋਲ ਆ ਜਾ ਕਰੋ।
ਤੇਰੇ ਕੋਲੇ ਬਬਲੂ ਕੀ ਆ ਜਾ, ਆਹ ਕੰਮ ਛੱਡ ਕੇ ਕਿੱਥੇ ਆ ਜਾ? ਮੈਂ ਤਾਂ ਤੁਹਾਨੂੰ ਉਡੀਕਦੀ ਰਹਿੰਦੀ ਆ ਵੀ ਤੁਸੀਂ ਆਉਂਗੀਆਂ ਮੇਰੇ ਕੋਲੇ। ਹੈਂ ਭੈਣ ਜੀ ਵਧੀਆ, ਪਹਿਲਾਂ ਆਪਦੇ ਡੈਡੀ ਕੋਲੇ ਜਾ ਆਏ, ਉੱਥੇ ਲਾਏ ਪੰਜ ਸੱਤ ਦਿਨ, ਹੁਣ ਇੱਧਰ ਚਲੇ ਗਏ। ਚੱਲ ਵਧੀਆ, ਆਪਦੀ ਜ਼ਿੰਦਗੀ ਇੰਜੋਏ ਕਰਨੀ ਚਾਹੀਦੀ ਹੈ, ਲਾਈਫ ਆਪਦੀ, ਹਨਾ ਕਿ ਨਹੀਂ? ਅੱਜ ਫਿਰ ਤੂੰ ਹੋ ਤਾਂ ਲੇਟ ਜਾਵੇਂਗੀ ਜਾਂਦੀ ਹਨਾ ਕਿ ਨਹੀਂ? ਅੱਜ ਸਬਜ਼ੀ ਤੇ ਰੋਟੀਆਂ ਬਣਾ ਕੇ ਹੀ ਲੈ ਜੀ, ਜਿਹੜਾ ਘਰੇ ਔਖੇ ਨਾ ਹੋਵੇ। ਭਾਈ ਜਦੋਂ ਲੇਟ ਹੋ ਜਾਂਦੀਆਂ ਕੁੜੀਆਂ ਫਿਰ ਕਹਿੰਦੀਆਂ ਮਾਂ ਅੱਜ ਤਾਂ ਰੋਟੀ ਵੀ ਬਣਾ ਕੇ ਲੈ ਜਾਂਦੀਆਂ ਟਿਫਨ ਭਰ ਕੇ, ਸਬਜ਼ੀ ਰੋਟੀ ਲੈ ਜਾਂਦੀਆਂ ਟਿਫਨ ਭਰ ਕੇ। ਅੱਜ ਮੈਂ ਤਾਂ ਕਹਿੰਦੀ ਤਿਆਰ ਕਰਕੇ ਲੈ ਜੀ।
ਕੀ ਸਬਜ਼ੀ ਬਣਾ ਕੇ ਦਵਾਂ?
ਹੈ ਸਬਜ਼ੀ ਕੀ ਖਾਣੀ ਹੈ ਤੂੰ ਦੱਸ?
ਕੀ ਸਬਜ਼ੀ ਬਣਾ ਕੇ ਦਵਾਂ?
ਮਸ਼ਰੂਮ ਬਣਾ ਲਈਏ? ਉਹ ਖਾਂਦਾ ਅਰਮਾਨ ਮਸ਼ਰੂਮ ਹਨਾ, ਮਸ਼ਰੂਮ ਬਣਾਵਾਂਗੇ ਅੱਜ, ਨਾਲੇ ਆਪਣੀ panjeeri ਬਣ ਜੂਗੀ ਹੁਣ ਫਟਾਫਟ, ਤੇ ਫਿਰ ਆਪਾਂ ਬਣਾ ਲਈਏ ਖੋਏ ਦੀਆਂ ਪਿੰਨੀਆਂ, ਫਿਰ ਦੂਜਾ ਕੜਾਹਾ ਧਰਾਂਗੇ ਸ਼ੂਗਰ ਵਾਲਾ, ਸ਼ੂਗਰ ਵਾਲੇ ਮਰੀਜ਼ਾਂ ਦਾ, ਫਿਰ ਬਣਾਵਾਂਗੇ ਦੂਜੀ। ਆਹ ਤਿੰਨ ਚਾਰ ਕੜਾਹੇ ਆਪਣੇ ਬਣ ਜਾਣ ਅੱਜ, ਫਿਰ ਆਪਣੇ ਥੋੜਾ ਜਿਹਾ ਖੁੱਲਾ ਪੈ ਜੂਗਾ, ਫਿਰ ਪਰਸੋਂ ਫਿਰ ਧਰ ਲਾਂਗੇ ਹਨਾ। ਪਰਸੋਂ ਤਾਂ ਆ ਜਾਏਗੀ ਟਾਈਮ ਨਾਲ। ਹਾਂ ਬਸ ਪਰਸੋਂ ਟਾਈਮ ਨਾਲ ਆ ਜਾਏਗੀ। ਲੈ ਬਬਲੂ ਇਹ ਆਪਣੇ ਬੇਸਣ ਗਿਆ ਪੱਕ ਤੇ ਹੁਣ ਆਹ ਗੂੰਦ ਪਾ ਚੱਕ ਕੇ, ਹਾਂ ਇਹਨੂੰ ਆਪਾਂ ਪਕਾਈਏ। ਇਹ ਆ ਸੇਵੀਆਂ ਗੂੰਦ, ਸੇਵੀਆਂ ਗੂੰਦ ਹੀ ਪਾਉਂਦੇ ਜੇ ਆਪਾਂ, ਥੋੜੀ ਥੋੜੀ ਹਿਲਾ ਕੇ ਪਾਏ ਜੁੜ ਜਾਂਦੀ ਹੁੰਦੀ ਹੈ। ਸੇਵੀਆਂ ਗੂੰਦ ਹੈ ਜੀ ਇਹ, ਜਿਹੜੀ ਆਪਣੇ ਬਹੁਤ ਹੀ ਜ਼ਿਆਦਾ ਆਪਣੇ ਸਰੀਰ ਨੂੰ ਕਾਰਗਰ ਹੁੰਦੀ ਹੈ, ਬਹੁਤ ਹੀ ਜ਼ਿਆਦਾ ਫਾਇਦਾ ਕਰਦੀ ਹੈਗੀ ਹੈ। ਸ਼ੌਂਕ ਨਾਲ ਪਰਮਾਤਮਾ ਸੁੱਖ ਰੱਖੇ ਇਹਨਾਂ ਦੇ ਬੱਚਿਆਂ ਨੂੰ ਵੀ, ਪਰਮਾਤਮਾ ਉਹ ਕਰੇ। ਇੱਧਰ ਘੱਟ ਕਰ ਬਬਲੂ, ਲੰਮੀਆਂ ਉਮਰਾਂ ਬਖਸ਼ੇ, ਸਿਹਤ ਦੇ ਸੋਹਣੇ ਹੋਣ, ਘੱਟ ਕਰ ਦੇ, ਸਿਹਤ ਦੇ ਸੋਹਣੇ ਹੋਣ ਬੱਚੇ। ਹੁਣ ਆਪਣੀ ਜਿਹੜੀ ਗੂੰਦ ਆ ਨਾ ਜੀ, ਇਹਦੇ ਵਿੱਚ ਰੜ ਜੂਗੀ ਦੁੱਧ ਦੇ ਵਿੱਚ ਇਹ ਵਧੀਆ। ਪਾ ਦੇ ਬਸ, ਪਾ ਦੇ, ਪਾ ਦੇ, ਪਾ ਦੇ, ਬੰਦ ਕਰ ਦੇ ਇਹਨੂੰ, ਬੰਦ ਕਰ ਦੇ, ਬੰਦ ਕਰ ਦੇ।
ਬੇਸਣ ਚ ਮੰਮਾ, ਬੇਸਣ ਚ।
ਹੁੰਦੀ ਹੈ ਜੀ ਸੇਵੀਆਂ ਗੂੰਦ ਜਿਹੜੀ ਤੁਹਾਨੂੰ ਦਿਖਾ ਰਹੇ ਆ, ਇਹੀ ਆਪਾਂ ਸ਼ੂਗਰ ਵਾਲੇ ਮਰੀਜ਼ਾਂ ਵਾਸਤੇ ਪਾਉਣੇ ਆ, ਇਹ ਜੋੜਾਂ ਦੇ ਦਰਦ ਵਾਲਿਆਂ ਵਾਸਤੇ ਪਾਉਣੇ ਆ ਜੀ। ਇਹੀ ਆਪਾਂ ਪਾਉਣੇ ਹੈਗੇ ਆ ਜੀ ਦੇਖੀ ਨਾ ਆਪਣੇ ਕੁੜੀਆਂ ਵਾਸਤੇ, ਜਾਪੇ ਵਾਲੀਆਂ ਵਾਸਤੇ। ਇਹ ਸੇਵੀਆਂ ਗੂੰਦ ਇਹਨੂੰ ਕਹਿੰਦੇ ਆ ਜੀ, ਆਹ ਵਰਤਿਆ ਕਰੋ। ਹਾਂ, ਆਹ ਲਓ ਜੀ, ਹੁਣ ਆਪਣੇ ਆਹ ਅਲਸੀ ਭੁੱਜ ਗਈ, ਹੁਣ ਆਪਾਂ ਇਹਦੇ ਵਿੱਚ ਪਾ ਦੇਣੀਆਂ ਨੇ ਦਵਾਈਆਂ ਸਾਰੀਆਂ। ਆਹ ਸਾਰੀਆਂ ਇਕੱਠੀਆਂ ਕਰਕੇ ਦਵਾਈਆਂ ਪਾ ਦੇਣੀਆਂ ਨੇ। ਤੇ ਉਹ ਦੂਜਾ ਵੀ ਚੱਕ। ਆਹ ਸਾਰਾ ਅਸ਼ਵਗੰਧਾ, ਸਫੇਦ ਮੂਸਲੀ, ਸਾਰਾ ਕੁਝ ਇਹਦੇ ਵਿੱਚ ਆ ਗਿਆ ਜੀ। ਸਾਰਾ ਕੁਝ ਜਿੰਨਾ ਵੀ ਸਤਾਵਰ ਸਭ ਕੁਝ ਪਾਇਆ ਹੋਇਆ ਜੀ, ਗੋਖਰੂ ਵਗੈਰਾ। ਲੈ ਬਬਲੂ ਲੱਗ ਅੜੀਏ ਸਹੇਲੀਏ ਨਾਲ ਹੁਣ ਮੈਨੂੰ। ਆਹ ਲਓ ਜੀ, ਆਪਣੇ ਇਹ ਰਲੀ ਜਾਂਦੀਆਂ ਨੇ ਦਵਾਈਆਂ। ਤੇ ਆਹ ਦੇਖੋ ਤੁਸੀਂ ਬਣ ਕੇ ਇਹ ਕਿੰਨੀ ਸੋਹਣੀ ਚੀਜ਼ ਤਿਆਰ ਹੋਊਗੀ। ਆਹ ਨਿਰੀਆਂ ਦਵਾਈਆਂ ਹੀ ਹੈ ਜੀ। ਆਹ ਦੇਖੋ ਤੁਸੀਂ, ਮੈਂ ਕਹਿਣੀ ਐ ਵਧਣ ਫੁੱਲਣ ਕੁੜੀਆਂ, ਖੁਸ਼ੀਆਂ ਮਾਣਨ, ਖਾਣ, ਤੰਦਰੁਸਤ ਹੋ ਕੇ ਭਾਈ ਆਪਦੇ ਕੰਮ ਧੰਦੇ ਲੱਗਣ। ਤੁਸੀਂ ਸਾਡੀ ਹੈਲਪ ਕਰੋ। ਚਾਹ ਪੀਣੀ ਸੀ ਕਿ ਤੁਸੀਂ ਹੁਣ? ਚਾਹ ਹੁਣ ਠਹਿਰ ਕੇ ਬਣੂਗੀ ਕਰਾਂ। ਤੁਸੀਂ ਆਹ ਹੌਲੀ ਹੌਲੀ ਪਾਓ, ਹੌਲੀ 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 ਪਾਓ ਸਮਾਨ ਸਾਰਾ
ਉੱਪਰ ਨਾ ਇਹਦਾ ਉਹ ਸੀਗਾ ਖਾਣੇ।
ਹੈ ਸਾਰਾ। ਹਾਂ, ਹੌਲੀ ਹੌਲੀ ਪਾਓ ਸਾਰਾ ਸਮਾਨ। ਲਓ ਜੀ, ਹੁਣ ਜਦੋਂ ਕੁੜੀਆਂ ਇੰਨੀ ਤਾਕਤ ਖਾਣਗੀਆਂ ਤਾਂ ਫਿਰ ਉਹ ਤਾਕਤਵਰ ਕਿਉਂ ਨਾ ਬਣਨਗੀਆਂ, ਕਿਉਂ ਨਾ ਭੱਜ ਭੱਜ ਕੇ ਘਰਾਂ ਦੇ ਕੰਮ ਕਰਨਗੀਆਂ। ਜੇ ਵਿਚਾਰੀਆਂ ਖਾਣਗੀਆਂ ਆਟੇ ਦੀ ਭੁੰਨਿਆ ਵਿਆ ਕੱਲਾ, ਤਾਂ ਫਿਰ ਉਹਨਾਂ ਤੋਂ ਕੀ ਕੰਮ ਹੋਣੇ ਜਵਾਕੜੀਆਂ ਤੋਂ, ਹਨਾ? ਸਿਰੇ 'ਚ ਉੱਠ ਕੇ ਕੰਮ ਨਹੀਂ ਹੁੰਦਾ ਜੀ ਜਿੰਨਾ ਚਿਰ ਖੁਰਾਕ ਨਾ ਖਾਧੀ ਜਾਵੇ ਓਨਾ ਚਿਰ। ਲੈ ਲੈ ਕਰ ਦਿਓ ਇਕੱਠਾ ਸਾਰਾ ਕੁਛ।
ਮੰਮਾ, ਇਹਦੀ ਮਾਤਰਾ ਵੀ ਦੱਸੋ ਤੁਸੀਂ ਕਿੰਨੀ ਖਾਣੀ ਹੈ ਸਾਰਾ।
ਇਹਦੀ ਮਾਤਰਾ ਹੁੰਦੀ ਹੈ ਬੇਟਾ, ਜਿਵੇਂ ਮਤਲਬ ਤਿੰਨ ਕੁ ਚਮਚੇ ਸਵੇਰੇ ਖਾ ਲੇ ਇੰਨੀ ਕੁ, ਤੇ ਦੋ ਤਿੰਨ ਚਮਚੇ ਸ਼ਾਮ ਨੂੰ ਦੁੱਧ ਨਾਲ ਖਾ ਲੇ, ਇੰਨੀ ਬਹੁਤ ਹੁੰਦੀ ਹੈ। ਕਿਉਂਕਿ ਆਪਾਂ ਇਹਦੇ ਵਿੱਚ ਸਾਰੀਆਂ ਤਕੜੀਆਂ ਆਈਟਮਾਂ ਪਾਈਆਂ, ਕੋਈ ਆਟਾ ਤਾਂ ਹੈ ਨਹੀਂ। ਆਟੇ ਵਾਲੀ ਤਾਂ ਹੁੰਦਾ ਵੀ ਆਪਾਂ ਬਾਟੀ ਭਰ ਕੇ ਖਾਣੀ ਆ ਸਵੇਰੇ, ਬਾਟੀ ਸ਼ਾਮ ਨੂੰ। ਅੱਜ ਕੱਲ ਇੰਨਾ ਕਿਸੇ ਤੋਂ ਖਾਧਾ ਨਹੀਂ ਜਾਂਦਾ। ਬਸ ਦੋ ਤਿੰਨ ਚਮਚੇ ਤੁਸੀਂ ਸਵੇਰੇ ਖਾ ਲਓ, ਦੋ ਤਿੰਨ ਸ਼ਾਮ ਨੂੰ ਖਾ ਲਓ, ਠੀਕ ਹੈ ਜੀ। ਆਪਾਂ ਜਦੋਂ ਜਾਪੇ ਵਾਲੀਆਂ ਕੁੜੀਆਂ ਵਾਸਤੇ ਭੇਜਦੇ ਨਾ ਜੀ panjeeri, ਆਪਾਂ ਗਿਫਟ ਵੀ ਬੜੇ ਸੋਹਣੇ ਸੋਹਣੇ ਭੇਜਦੇ ਆ, ਜਿਨ੍ਹਾਂ ਦੇ ਪਰਮਾਤਮਾ ਨੇ ਰੰਗ ਭਾਗ ਲਾਏ ਆ, ਹਨਾ, ਝੋਲੀਆਂ ਭਰੀਆਂ ਨੇ, ਤੇ ਉਹਨਾਂ ਦੀਆਂ ਪੰਜੀਰੀਆਂ ਦੇ ਵਿੱਚ ਆਪਾਂ ਫਿਰ ਗਿਫਟ ਵੀ ਭੇਜਦੇ ਆ, ਪੈਕ ਕਰਦੇ ਆ। ਜਦੋਂ ਸੁੰਨੀ panjeeri ਨਹੀਂ ਮੈਂ ਕਦੇ ਭੇਜੀ। ਜੇ ਕਿਸੇ ਦੇ ਬੱਚਾ ਹੈ ਨਹੀਂਗਾ, ਮੰਨ ਲਓ ਉਹਨਾਂ ਖਾਤਰ ਤਿਆਰ ਕਰਦੇ, ਉਹ ਵੀ ਅਸੀਂ ਸੁੰਨੀ ਨਹੀਂ ਭੇਜਦੇ ਜੀ। ਜਿਨ ਜਿਨ੍ਹਾਂ ਦੇ ਬੱਚਾ ਹੈ ਨਹੀਂ ਨਾ, ਮਤਲਬ ਬੱਚੇ ਹੋਏ ਨਹੀਂ, ਉਹਨਾਂ ਵਾਸਤੇ ਵੀ ਆਪਾਂ ਇੱਕ ਸਪੈਸ਼ਲ ਤਿਆਰ ਕਰਦੇ ਹਾਂ ਜੀ ਜੜੀਆਂ ਬੂਟੀਆਂ ਤੋਂ। ਉਹ ਵੀ ਤੁਸੀਂ ਸਾਡੇ ਨਾਲ ਸੰਪਰਕ ਕਰ ਸਕਦੇ ਹੋ, ਸਾਡੇ ਤੋਂ ਤੁਸੀਂ ਬਣਵਾ ਸਕਦੇ ਹੋ, ਠੀਕ ਹੈ ਜੀ। ਅਗਰ ਕਿਸੇ ਨੂੰ ਸ਼ੂਗਰ ਹੈ, ਉਹ ਵੀ ਸਾਡੇ ਨਾਲ ਸੰਪਰਕ ਕਰੋ, ਸ਼ੂਗਰ ਵਾਲੀ panjeeri ਵੀ ਆਪਾਂ ਤਿਆਰ ਕਰਦੇ ਹਾਂ ਜੀ, ਬਣਵਾ ਸਕਦੇ ਹਾਂ। ਅਗਰ ਕਿਸੇ ਨੇ ਕਮਜ਼ੋਰੀ ਤੋਂ, ਜੋੜਾਂ ਦੇ ਦਰਦ ਤੋਂ ਜਾਂ ਉਹ ਚੈੱਕ ਕਰਵਾ panjeeri ਬਣਵਾਉਣੀ ਆ, ਉਹ ਵੀ ਤੁਸੀਂ ਬਣਵਾ ਸਕਦੇ ਹੋ।
ਲਓ ਜੀ, ਇਹ ਚ ਪਾਤੀ ਜੀ ਆਪਾਂ ਹੁਣ mishri. mishri ਆਪਾਂ ਰਗੜ ਕੇ ਰੱਖਦੇ ਆਂ ਜੀ। ਉਹਨਾਂ ਨੇ ਮਿੱਠਾ ਮਤਲਬ ਪਰਿਵਾਰਾਂ ਨੇ ਘੱਟ ਰਖਾਇਆ ਹੋਇਆ ਤੇ ਆਪਾਂ ਮਿੱਠਾ ਇਸ ਕਰਕੇ ਥੋੜਾ ਜਿਹਾ ਘੱਟ ਹੀ ਪਾਇਆ, ਕਿਉਂਕਿ ਨਹੀਂ ਤਾਂ ਇਹ ਇੰਨੀ panjeeri ਦੇ ਵਿੱਚ ਜ਼ਿਆਦਾ ਪੈਂਦਾ ਹਨਾ। ਉਹ ਕਹਿੰਦੇ ਆਂਟੀ ਜੀ ਸਾਤੋਂ ਮਿੱਠਾ ਨਹੀਂ ਖਾਦਾ। ਅੱਜ ਕੱਲ ਕੁੜੀਆਂ ਖਾਂਦੀਆਂ ਨਹੀਂ ਹੈਗੀਆਂ ਹਨਾ, ਨਹੀਂ ਖਾਂਦੀਆਂ। ਇਹ ਆਪਣੇ ਵਾਲਾ ਹਿਸਾਬ ਨਹੀਂਗਾ ਵੀ ਇੰਨਾ ਇੰਨਾ ਗੁੜ ਖਾ ਜਾਂਦੀਆਂ, ਇੰਨੀ ਇੰਨੀ ਖੰਡ ਖਾ ਜਾਂਦੀਆਂ, ਉਹ ਗੱਲਾਂ ਗਈਆਂ ਹੁਣ। ਹੁਣ ਮਿੱਠਾ ਘੱਟ ਖਾਂਦੀਆਂ ਨੇ ਕੁੜੀਆਂ, ਤੇ ਤਾਂ ਕਰਕੇ ਇਹ mishri ਪਾਉਂਦੇ ਆ ਜੀ ਅਸੀਂ। ਅਸੀਂ mishri ਪਾਉਂਦੇ ਆ ਜੀ, ਅਸੀਂ ਖੰਡ ਨਹੀਂ ਪਾਉਂਦੇ ਹੈਗੇ। ਖੰਡ ਪਾਣੀ ਛੱਡ ਦਿੰਦੀ ਆ, ਨਾਲੇ ਉਹ ਸਵਾਦ ਨਹੀਂ ਬਣਦੀ ਹੈਗੀ। ਅਸੀਂ ਧਾਗੇ ਵਾਲੀ mishri ਪਾਉਂਦੇ ਆ ਤੇ ਹੁਣ ਇਹਦੇ ਵਿੱਚ ਆਪਾਂ ਪਾਤੀ mishri ਤੇ ਆਪਾਂ ਪਰ ਕਰਤੀ ਭਾਈ ਤਿਆਰ। ਤੇ ਤੁਸੀਂ ਵੀ ਭਾਈ ਸਾਰੇ ਜਿਹੜੇ ਆ panjeeri ਦੇਖੀ ਜਾਂਦੇ ਹੋ ਨਾ, ਤੇ ਕੰਗ੍ਰੈਚੁਲੇਸ਼ਨ ਕੁੜੀਆਂ ਨੂੰ ਜ਼ਰੂਰ ਲਿਖੋ, ਪ੍ਰਮਾਤਮਾ ਭਲੀ ਕਰੇ ਉਹਨਾਂ ਤੇ, ਤੇ ਤੁਸੀਂ ਜ਼ਰੂਰ ਵਧਾਈਆਂ ਦਿਓ ਜੀ ਉਹਨਾਂ ਨੂੰ, ਬੱਚੀਆਂ ਨੂੰ, ਜਿਨ੍ਹਾਂ ਨੂੰ ਪ੍ਰਮਾਤਮਾ ਨੇ ਬੱਚਿਆਂ ਦੀ ਦਾਤ ਬਖਸ਼ੀ ਹੈ। ਤੇ ਚੱਕ ਦਿਓ ਫੱਟੇ ਫਿਰ, ਕੰਗ੍ਰੈਚੁਲੇਸ਼ਨ ਵਾਲੇ ਕੁੜੀਆਂ ਵੀ ਖੁਸ਼ ਹੋ ਜਾਣ ਵੀ ਸਾਡੀ panjeeri ਬਣਦੀ ਸੀ ਤੇ ਨਾਲ ਨਾਲ ਸਾਨੂੰ ਵਧਾਈਆਂ ਵੀ ਮਿਲਦੀਆਂ ਨੇ। ਠੀਕ ਹੈ ਜੀ, ਸਤਿ ਸ਼੍ਰੀ ਅਕਾਲ।